Hello friends, welcome to my YouTube channel. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੜਾਂਗੇ ਜੀ Writs, ਕੋਰਟ ਦੁਆਰਾ ਜਾਰੀ ਕੀਤੇ ਜਾਂਦੇ ਰਿਟ। ਜੇਕਰ ਸਾਡੇ ਫੰਡਾਮੈਂਟਲ ਰਾਈਟਸ ਦੀ ਉਲੰਘਣਾ ਹੁੰਦੀ ਹੈ, ਤਾਂ ਜਿਹੜੀ ਕੋਰਟ ਆ ਸਾਡੇ ਫੰਡਾਮੈਂਟਲ ਰਾਈਟਸ ਨੂੰ ਇੰਪਲੀਮੈਂਟ ਕਰਨ ਲਈ ਕੁਝ ਰਿਟ ਜਾਰੀ ਕਰਦੀ ਹੈ। ਜੇਕਰ ਸਾਡੇ ਫੰਡਾਮੈਂਟਲ ਰਾਈਟਸ ਜਿਹੜੇ ਵਾਇਲੇਟ ਹੁੰਦੇ ਨੇ, ਤਾਂ ਅਸੀਂ ਸਿੱਧਾ ਆਰਟੀਕਲ ਬੱਤੀ ਦੇ ਦੁਆਰਾ ਸੁਪਰੀਮ ਕੋਰਟ ਜਾ ਸਕਦੇ ਹਾਂ ਤੇ ਆਰਟੀਕਲ ਦੋ ਸੌ ਛੱਬੀ ਦੇ ਦੁਆਰਾ ਹਾਈ ਕੋਰਟ ਜਾ ਸਕਦੇ ਹਾਂ। ਰਿਟ ਆਫ ਹੈਬੀਸ ਕਾਰਪਸ, ਬੰਦੀ ਪ੍ਰਤੱਖ ਕਰਨੇ ਦਾ ਮਤਲਬ ਹੈ ਟੂ have a body. ਜੇਕਰ ਜਿਹੜੀ ਗਵਰਨਮੈਂਟ ਹੈ ਜਾਂ ਕੋਈ ਸਟੇਟ ਹੈ, ਕਿਸੇ ਵਿਅਕਤੀ ਨੂੰ, ਉਹਨੇ ਕਿਸੇ ਇੰਡੀਵਿਜੂਅਲ ਨੂੰ ਕੈਦੀ ਬਣਾ ਲਿਆ ਗਾ, ਤਾਂ ਇੱਕ ਹੁਕਮ ਜਾਰੀ ਕਰਕੇ, ਇੱਕ ਆਰਡਰ ਦੇ ਕੇ ਜਿਹੜੀ ਸੁਪਰੀਮ ਕੋਰਟ ਹੈ ਜਾਂ ਹਾਈ ਕੋਰਟ ਹੈ, ਉਹ ਜਿਹੜਾ ਵਿਅਕਤੀ ਇੰਡੀਵਿਜੂਅਲ ਉਹਨੂੰ ਕਿਸੇ ਨਜ਼ਦੀਕ ਦੀ ਕੋਰਟ ਵਿੱਚ ਪੇਸ਼ ਕਰਨ ਲਈ ਗਵਰਨਮੈਂਟ ਨੂੰ, ਸਟੇਟ ਨੂੰ ਨਿਰਦੇਸ਼ ਦੇ ਸਕਦੀ ਹੈ, ਤਾਂ ਕਿ ਜਿਹੜੀ ਉਹਦੀ ਡਿਟੈਂਸ਼ਨ ਦੀ ਕਾਨੂੰਨਤਾ ਜਾਂ ਗੈਰ ਕਾਨੂੰਨਤਾ ਦਾ ਨਿਰਣਾ ਕੀਤਾ ਜਾ ਸਕੇ। ਜੇਕਰ ਉਹ ਜਿਹੜਾ ਵਿਅਕਤੀ ਜਿਹੜਾ ਡਿਟੇਨ ਕੀਤਾ ਗਿਆ, ਉਹਦੀ ਡਿਟੈਂਸ਼ਨ ਕਾਨੂੰਨ ਦੇ ਅਨੁਸਾਰ ਨਹੀਂ ਹੈਗੀ, ਤਾਂ ਕੋਰਟ ਹੈ ਜਿਹੜਾ ਉਹ ਵਿਅਕਤੀ ਆ ਉਹਨੂੰ ਰਿਲੀਜ਼ ਕਰਨ ਦਾ ਨਿਰਦੇਸ਼ ਦੇ ਸਕਦੀ ਹੈ। ਰਿਟ ਆਫ ਮੈਂਡਾਮਸ, ਫਰਮਾਨ ਲੇਖ, ਇਹਦਾ ਮਤਲਬ ਹੈ ਵੀ ਕਮਾਂਡ, ਅਸੀਂ ਹੁਕਮ ਦਿੰਦੇ ਹਾਂ। ਇਹਦੇ ਜਿਹੜੀ ਕੋਰਟ ਆ ਉਹ ਰਿਟ ਜਾਰੀ ਕਰਕੇ ਜਿਹੜੇ ਪਬਲਿਕ ਅਫੀਸ਼ੀਅਲਸ ਨੇ ਉਹਨਾਂ ਨੂੰ ਆਪਣੀ ਜਿਹੜੀ ਪਬਲਿਕ ਡਿਊਟੀ ਪਰਫਾਰਮ ਕਰਨ ਦੇ ਲਈ ਨਿਰਦੇਸ਼ ਦੇ ਸਕਦੀ ਹੈ। ਰਿਟ ਆਫ ਪ੍ਰੋਹਿਬਿਸ਼ਨ, ਵਰਜਨ ਲੇਖ, ਇਹਦਾ ਮਤਲਬ ਹੈ ਟੂ ਫੋਰਬਿਡ। ਇਹ ਜਿਹੜੀ ਰਿਟ ਆ ਕੋਰਟ ਵੱਲੋਂ ਕਿਸੇ ਅਧਿਕਾਰੀ ਨੂੰ ਅਜਿਹਾ ਕੰਮ ਕਰਨ ਤੋਂ ਰੋਕਣ ਲਈ ਜਾਰੀ ਕੀਤੀ ਜਾਂਦੀ ਹੈ ਜੋ ਕਾਨੂੰਨ ਦੇ ਵਿਰੁੱਧ ਹੈ ਜਾਂ ਫਿਰ ਉਹ ਵਿਅਕਤੀ ਹੈ ਜਿਹੜਾ ਉਹਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਰਿਟ ਆਫ ਸਰਸ਼ਿਓਰਾਰੀ, ਉਤਪ੍ਰੇਖਣ ਲੇਖ, ਇਹਦਾ ਮਤਲਬ ਹੈ ਟੂ ਬੀ ਸਰਟੀਫਾਈਡ, ਪੂਰਨ ਰੂਪ ਵਿੱਚ ਸੂਚਨਾ ਪ੍ਰਾਪਤ ਕਰਨਾ, ਠੀਕ ਹੈ ਜੀ। ਇਹ ਜਿਹੜਾ ਅਪਰ ਕੋਰਟ ਆ ਲੋਅਰ ਕੋਰਟ ਨੂੰ ਜਾਰੀ ਕਰਦੀ ਹੈ। ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜੀ ਅਪਰ ਕੋਰਟ ਆ ਲੋਅਰ ਕੋਰਟ ਕੋਲ ਜਿਹੜਾ ਲੋਅਰ ਕੋਰਟ ਦੇ ਵਿੱਚ ਕੋਈ ਕੇਸ ਚੱਲ ਰਿਹਾ ਹੈਗਾ, ਠੀਕ ਹੈ ਜੀ, ਉਹਨੂੰ ਆਪਣੇ ਕੋਲੇ ਮੰਗਵਾ ਕੇ, ਆਪਣੇ ਕੋਲੇ ਟਰਾਂਸਫਰ ਕਰਕੇ ਉਹਦੀ ਜਿਹੜੀ ਸੁਣਵਾਈ ਹੈ ਉਹ ਕਰ ਸਕਦੀ ਹੈ। ਤੇ ਦੂਜਾ ਇਹ ਹੈ ਕਿ ਜਿਹੜੀ ਅਪਰ ਕੋਰਟ ਆ ਲੋਅਰ ਕੋਰਟ ਨੇ ਜਿਹੜੇ ਹੁਣ ਤੱਕ ਕੇਸਿਸ ਦੀ ਜੱਜਮੈਂਟ ਦਿੱਤੀ ਹੈ, ਉਹ ਜਿਹੜਾ ਜੱਜਮੈਂਟ ਦਾ ਰਿਕਾਰਡ ਆ ਗਈ ਰਿਕਾਰਡ ਹੈ ਉਹ ਅਪਰ ਅਪਰ ਕੋਰਟ ਦੇ ਵਿੱਚ ਡਿਪੋਜ਼ਿਟ ਕਰਨ ਦੇ ਲਈ ਕਹਿ ਸਕਦੀ ਆ, ਤਾਂ ਕਿ ਜਿਹੜਾ ਲੋਅਰ ਕੋਰਟ ਨੇ ਹੁਣ ਤੱਕ ਜੱਜਮੈਂਟ ਦਿੱਤੀ ਆ ਕੇਸਿਸ ਦੀ, ਉਹ ਜੱਜਮੈਂਟ ਦੀ ਜਿਹੜੀ ਕਾਨੂੰਨ ਦਾ ਨਿਰਣਾ ਕੀਤਾ ਜਾ ਸਕੇ। ਜੇਕਰ ਉਹ ਜੱਜਮੈਂਟ ਜਿਹੜੀ ਦਿੱਤੀ ਗਈ ਹੈ ਲੋਅਰ ਕੋਰਟ ਦੇ ਦੁਆਰਾ ਉਹ ਕਾਨੂੰਨ ਦੇ ਅਨੁਸਾਰ ਹੈ ਤਾਂ ਠੀਕ ਹੈ, ਜੇ ਨਹੀਂ ਹੈਗੀ ਤਾਂ ਫਿਰ ਉਹ ਜਿਹੜੀ ਜੱਜਮੈਂਟ ਆ ਉਹਨੂੰ ਜਿਹੜਾ ਅਪਰ ਕੋਰਟ ਦੇ ਦੁਆਰਾ ਜਿਹੜਾ ਹੈਗਾ ਖਤਮ ਕਰ ਦਿੱਤਾ ਜਾਂਦਾ ਤੇ ਉਹਦੀ ਕੋਈ ਮਾਨਤਾ ਜਿਹੜੀ ਉਹ ਨਹੀਂ ਰਹਿ ਜਾਂਦੀ। ਰਿਟ ਆਫ ਕਿਊ ਵਾਰੰਟੋ, ਅਧਿਕਾਰ ਪਰਚਾ ਲੇਖ, ਇਹਦਾ ਮਤਲਬ ਹੈ ਬਾਏ ਵਾਟ ਅਥਾਰਟੀ, ਕਿਸ ਸ਼ਕਤੀ ਦੇ ਦੁਆਰਾ। ਇਹ ਜਿਹੜੀ ਕੋਰਟ ਹੈਗੀ ਰਿਟ ਜਾਰੀ ਕਰਦੀ ਹੈ, ਜਿਹੜਾ ਕੋਈ ਪਬਲਿਕ ਆਫੀਸਰ ਹੈ ਜਿਹੜੇ ਉਹ ਇਹ ਕੋਰਟ ਤੋਂ ਇਹ ਪੁੱਛਦੀ ਹੈ ਕਿ ਜਿਹੜਾ ਤੇਰੇ ਕੋਲ ਇਹ ਆਫਿਸ ਹੈ ਇਹ ਕਿਸ ਜਿਹੜਾ ਹੈਗਾ ਅਥਾਰਟੀ ਦੇ ਦੁਆਰਾ ਅਜ਼ਿਊਮ ਕੀਤਾ ਗਿਆ। ਮਤਲਬ ਜਿਹੜੀ ਕੋਰਟ ਹੈ ਕਿਸੇ ਅਜਿਹੇ ਵਿਅਕਤੀ ਨੂੰ ਜਿਹਦੀ ਜਿਹੜੀ ਨਿਯੁਕਤੀ ਹੈ ਜਾਂ ਚੋਣ ਆ ਉਹ ਕਾਨੂੰਨ ਦੇ ਅਨੁਸਾਰ ਨਹੀਂ ਹੋਈ, ਉਹਨੂੰ ਆਪਣਾ ਸਰਕਾਰੀ ਕੰਮ ਕਰਨ ਤੋਂ ਰੋਕ ਸਕਦੀ ਹੈ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।